ਸ਼ੇਖਰ ਭਨੋਟ ਟਰਸਟ ਵੱਲੋਂ ਨਰੂੜ 'ਚ ਬੂਟੇ ਲਗਾਏ ਗਏ। ਉੱਚ ਸਿੱਖਿਆ ਹਾਸਿਲ ਕਰਨ ਦਾ ਸੁਪਨਾ ਲੈ ਕੇ ਜਰਮਨ ਗਏ ਅਤੇ ਰਾਖ ਬਣ ਕੇ ਵਾਪਸ ਪਰਤੇ ਨੌਜਵਾਨ ਸ਼ੇਖਰ ਭਨੋਟ ਦੀ ਯਾਦ ਨੂੰ ਸਮਰਪਿਤ ਮੈਂਬਰ ਪੰਚਾਇਤ ਨਰੂੜ ਦੇ ਸਹਿਯੋਗ ਨਾਲ ਅੱਜ ਪਿੰਡ ਨਰੂੜ ਦੇ ਛੱਪੜ ਦੁਆਲੇ ਬਹੇੜਾ, ਆਮਲਾ, ਇਮਲੀ, ਸੁਹਾਜਣਾ, ਅਰਜਨ, ਤੁਣ, ਸੁਖਚੈਨ ਅਤੇ ਜਟੈਣ ਆਦਿ ਦੇ ਸੌ ਦੇ ਕਰੀਬ ਬੂਟੇ ਲਗਾਏ ਗਏ। ਇਸ ਮੌਕੇ ਸ਼੍ਰੀਮਤੀ ਰਾਜ ਕਮਲ ਗ੍ਰਾਮ ਸਰਪੰਚ ਤੇ ਦਲਜੀਤ ਕੌਰ, ਪਰਮਜੀਤ ਕੌਰ, ਨੰਬਰਦਾਰ ਵਰਿੰਦਰ ਸਿੰਘ ਤੇ ਮਨਪ੍ਰੀਤ ਸਿੰਘ ਮੈਂਬਰ ਪੰਚਾਇਤ ਨਰੂੜ ਵੀ ਹਾਜ਼ਰ ਸਨ।
ਹਾਂਜੀ, ਸ਼ੇਖਰ ਭਨੋਟ ਚੈਰੀਟੇਬਲ ਟਰਸਟ ਫਗਵਾੜਾ ਵੱਲੋਂ ਅੱਜ ਪੌਦੇ ਲਗਾਉਣ ਦਾ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਤਹਿਤ ਵਾਤਾਵਰਣ ਨੂੰ ਧਿਆਨ ਵਿੱਚ ਰੱਖਦੇ ਹੋਏ, ਕਿਉਂਕਿ ਇਸ ਟਰਸਟ ਦਾ ਇੱਕ ਮਕਸਦ ਹੈ ਕਿ ਵਾਤਾਵਰਣ ਦਾ ਵੀ ਧਿਆਨ ਰੱਖਿਆ ਜਾਵੇ ਸਿੱਖਿਆ ਦੇ ਨਾਲ ਨਾਲ, ਔਰ ਉਸ ਤਹਿਤ ਅਸੀਂ ਅੱਜ ਪਿੰਡ ਨਰੂੜ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਹੀ ਪੌਦੇ ਲਗਾਉਣ ਆਏ ਹਾਂ। ਔਰ ਸਾਡੇ ਨਾਲ ਸਰਪੰਚ ਸਾਹਿਬ, ਪੰਚਾਇਤ ਪੂਰੀ ਜਿਹੜੀ ਨਰੂੜ ਦੀ ਹੈ, ਉਹ ਸਾਡੇ ਨਾਲ ਹਨ। ਅ, ਮਨਪ੍ਰੀਤ ਹੁਣੀ ਦੱਸਣਗੇ ਸਾਨੂੰ ਪੰਚਾਇਤ ਬਾਰੇ, ਜਿਹੜੇ ਜਿਹੜੇ ਵੀ ਮੈਂਬਰ ਸਾਡੇ ਨਾਲ ਇੱਥੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੈਂ ਜੀ ਮਨਪ੍ਰੀਤ ਸਿੰਘ ਪਿੰਡ ਨਰੂੜ ਤੋਂ ਜੀ। ਸ਼ੇਖਰ ਭਨੋਟ ਟਰਸਟ ਵੱਲੋਂ ਜੀ ਇਹ ਜਿਹੜੇ ਰੁੱਖਾਂ ਦਾ ਲਗਾਏ ਜਾ ਰਹੇ ਆ ਪਿੰਡ ਦੇ ਵਿੱਚ, ਤੇ ਨਵਕਿਰਨ ਸਰ ਨੇ ਸਾਡੇ ਨਾਲ ਕੰਟੈਕਟ ਕੀਤਾ ਸੀਗਾ ਕਿ ਇਹ ਰੁੱਖ ਲਗਾਉਣੇ ਚਾਹੁੰਦੇ ਹਾਂ ਅਸੀਂ ਤੁਹਾਡੇ ਪਿੰਡ ਵਿੱਚ, ਤੇ ਅਸੀਂ ਅੱਜ ਜਿਹੜਾ ਸਾਡੇ ਪਿੰਡ ਦਾ ਇਹ ਛੱਪੜ ਆ, ਇਸ ਦੀ ਜਿਹੜੀ ਬਾਉਂਡਰੀ ਆ, ਇਹਦੇ ਉੱਤੇ ਰੁੱਖ ਲਗਾ ਰਹੇ ਆ ਜੀ। ਇਹਦੇ ਵਿੱਚ ਇਹ ਜਿਹੜੇ ਆ ਰੁੱਖ ਆ, ਫਲਦਾਰ ਰੁੱਖ ਆ। ਇਹਦੇ ਵਿੱਚ ਆਂਵਲੇ ਦਾ ਆ ਜੀ, ਬਹੇੜੇ ਦਾ ਆ ਤੇ ਇਮਲੀ ਦੇ ਆ ਜੀ, ਹੋਰ ਵੀ ਬਹੁਤ ਸਾਰੇ ਰੁੱਖ ਆ ਜਿਹੜੇ ਲਗਾ ਰਹੇ ਆ, ਤਾਂ ਜੋ ਇਹਨਾਂ ਰੁੱਖਾਂ ਦਾ ਆਨੰਦ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਮਾਣ ਸਕਣ, ਕਿਉਂਕਿ ਇਹ ਵਾਤਾਵਰਨ ਨੂੰ ਵੀ ਵਧੀਆ ਰੱਖਦੇ ਆ। ਸੋ ਸਾਡੇ ਨਾਲ ਸਰਪੰਚ ਰਾਜ ਕਮਲ ਜੀ, ਪ- ਪੰਚਾਇਤ ਮੈਂਬਰ ਦਿਲਜੀਤ ਕੌਰ ਜੀ, ਵਰਿੰਦਰ ਸਿੰਘ ਜੀ ਸਾਰੇ ਮੌਜੂਦ ਆ ਤੇ ਪਿੰਡ ਦੇ ਹੋਰ ਵਾਸੀ ਵੀ ਮੌਜੂਦ ਨੇ, ਤੇ ਸਾਰੇ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਆ ਵੀ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਗਾਏ ਜਾਣ, ਤਾਂ ਜੋ ਵਾਤਾਵਰਨ ਵਧੀਆ ਰਹੇ ਜੀ।
ਪ੍ਰਬੰਧਕਾਂ ਅਨੁਸਾਰ ਟਰਸਟ ਵੱਲੋਂ ਸਿਟੀ ਹਾਰਟ ਨਗਰ ਫਗਵਾੜਾ ਸ਼ੇਖਰ ਭਨੋਟ ਯਾਦਗਾਰੀ ਲਾਇਬ੍ਰੇਰੀ ਅਤੇ ਬੁੱਕ ਬੈਂਕ ਵੀ ਸਥਾਪਿਤ ਕੀਤਾ ਗਿਆ ਹੈ, ਜਿੱਥੇ ਲੋੜਵੰਦ ਵਿਦਿਆਰਥੀਆਂ ਨੂੰ ਸਿਲੇਬਸ ਤੋਂ ਇਲਾਵਾ ਸਾਹਿਤਕ ਪੁਸਤਕਾਂ ਮੁਹੱਈਆ ਕਰਵਾਈਆਂ ਜਾਂਦੀਆਂ ਹਨ ਅਤੇ ਇੱਥੇ ਬੈਠ ਕੇ ਪੜ੍ਹਨ ਦੀ ਵੀ ਸਹੂਲਤ ਦਿੱਤੀ ਗਈ ਹੈ। ਚੈਨਲ Folk & Beats ਲਈ ਮੈਂ ਆਰਜੇ ਨੇਹਾ।